ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਰਦਾਰ ਬਸੰਤ ਸਿੰਘ ਪਿੰਡ ਤੋਲਾ ਨੰਗਲ ਅਤੇ ਪਿੰਡਾਂ ਦੀਆਂ ਜਿਹੜੀਆਂ ਪੰਚਾਇਤਾਂ ਝੰਜੋਟੀ ਬੱਗੇ ਰਾਇਸਾਂ ਸਿੰਘ ਅਤੇ ਕੁਕੜਾਂ ਵਾਲਾ ਕਾਫੀ ਜਾਣੀ ਕੇ ਪਿੰਡਾਂ ਦੀਆਂ ਪੰਚਾਇਤਾਂ ਜਿਹੜੀਆਂ ਅੱਜ ਇਹ ਕਾਨਫਰੰਸ ਦੇ ਵਿੱਚ ਇਕੱਠੀਆਂ ਹੋਈਆਂ ਨੇ ਜੋ ਇਹਦੇ ਵਿੱਚ ਸਮੂਹ ਪੰਚਾਇਤ ਮੈਂਬਰ ਸਰਪੰਚ ਸਾਹਿਬਾਨ ਅਤੇ ਹੋਰ ਲੀਡਰ ਸਾਹਿਬਾਨ ਇਕੱਠੇ ਹੋਏ ਨੇ ਅਤੇ ਇੱਕ ਕਾਨਫਰੰਸ ਕੀਤੀ ਗਈ ਹੈ ਜਿਹਦੇ ਵਿੱਚ ਇਹ ਸਰਕਾਰ ਨੇ ਜਿਹੜੀ ਲੈਂਡ ਪੂਲਿੰਗ ਜਿਹੜੀ ਸਕੀਮ ਸਾਡੇ ਕਿਸਾਨਾਂ ਨੂੰ ਮਾਰ ਮਾਰੀ ਹੈ ਬੜੀ ਵੱਡੀ ਅਸੀਂ ਅੱਜ ਇਕੱਠੇ ਹੋ ਕੇ ਇਹਦਾ ਇੱਕ ਬੜਾ ਵੱਡਾ ਹਰ ਇੱਕ ਪੱਖੋਂ ਵਿਰੋਧ ਕਰ ਰਹੇ ਆ ਕਿ ਇਹ ਬੜੀ ਜਿਆਦੀ ਵੱਡੀ ਮਾਰ ਹੈ ਸਾਡੇ ਵਾਸਤੇ ਕਿਸਾਨਾਂ ਵਾਸਤੇ ਇੱਕ ਸਰਕਾਰਾਂ ਤੇ ਪਹਿਨੋ ਵੀ ਸੀ ਪਰ ਇਹਨੇ ਉਹ ਕੰਮ ਕੀਤਾ ਜਿਹੜਾ ਇੱਕ ਸ਼ਬਦ ਆਉਂਦਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਕਿਸਾਨੀ ਕਿਸਾਨ ਕਰੇ ਲੋਚੇ ਜੀਓ ਲਾਇ ਹਲ ਜੋਤੇ ਉਦਮ ਕਰੇ ਮੇਰਾ ਪੁੱਤ ਤੀ ਖਾਏ ਕਿ ਮਹਾਰਾਜੇ ਕਹਿੰਦੇ ਸੀ ਕਿਸਾਨ ਖੇਤੀ ਕਰੂਗਾ ਤੇ ਉਹਦੇ 3 ਪੁੱਤ ਖਾਣਗੇ ਤੇ ਮਤਲਬ ਕਿ ਆਪਣੀ ਜੀਵਨ ਜਿੰਦਗੀ ਜੀ ਸਕਦਾ ਹੈ ਪਰ ਕਿਸਾਨਾਂ ਨੇ ਕਿ ਜਿਹੜੀ ਸਰਕਾਰਾਂ ਨੇ ਸਾਨੂੰ ਅੱਜ ਮਾਰ ਮਾਰੀ ਆ ਫੋਟਪਾਉ ਤੇ ਰਾਜ ਕਰੋ ਦੀ ਨੀਤੀ ਜਿਹੜੀ ਪਹਿਲੀ ਐ ਅਪਣਾਈ ਗਈ ਐ ਪਰ ਇਹਦੀਆਂ ਨੀਤੀਆਂ ਹੁਣ ਅਸੀਂ ਸਾਰੇ ਪਿੰਡਾਂ ਦੇ ਵਿੱਚ ਵਿਰੋਧ ਕੀਤਾ ਐ ਕਿ ਸਰਕਾਰ ਦੀਆਂ ਨੀਤੀਆਂ ਕਦੇ ਵੀ ਨਹੀਂ ਚੱਲਣਗੀਆਂ ਹਰ ਪੱਖੋਂ ਅਸੀਂ ਇਹਨਾਂ ਨੀਤੀਆਂ ਨੂੰ ਫੇਲ ਕਰਾਂਗੇ ਥਾ ਥਾ ਮੁਜਾਰੇ ਕਰਾਂਗੇ ਉਹ ਆਮ ਪਾਰਟੀ ਨੂੰ ਅਸੀਂ ਪਿੰਡਾਂ ਦੇ ਵਿੱਚ ਕਦੇ ਵੀ ਵੜਨ ਦੇਵਾਂਗੇ ਅਤੇ ਨਾ ਹੀ ਕਦੇ ਜਿਹੜੀਆਂ ਸਰਕਾਰਾਂ ਕਬਜ਼ੇ ਲੈ ਕੇ ਆਈਆਂ ਲੈਂਡ ਪੂਲਿੰਗ ਸਾਹੀਂ ਜੋ ਮਰਜ਼ੀ ਸਾਡਾ ਕਤਰਾ-ਕਤਰਾ ਵੈਹ ਦੇ ਜੋ ਮਰਜ਼ੀ ਹੋ ਜੇ ਸਾਡੀ ਵਾਰਿੰਗ ਹੈ ਸਰਕਾਰਾਂ ਨੂੰ ਬੇਨਤੀ ਵੀ ਹੈ ਕਿ ਕਿਤੇ ਇਹ ਨਾ ਭੁਲੇਖਾ ਖਾ ਜਾਣ ਕਿ ਇਹ ਡਰਦੇ ਨੇ ਜਾਂ ਕਿੱਦਾਂ ਇਹ ਸਕੀਮਾਂ ਨਾਲ ਇਹਨਾਂ ਕਬਜ਼ੇ ਕਰਾਂਗੇ ਪਰ ਕੁਝ ਵੀ ਹੋ ਜੇ ਅਸੀਂ ਅੱਜ ਇਕੱਠੇ ਆ ਸਾਰੇ ਤੇ ਕੱਠ ਦੇ ਵਿੱਚ ਬੜੀ ਬਰਕਤ ਹੈ ਝੰਜੋਟੀ ਨੰਗਲ ਜਿੰਨੇ ਪੇੜ ਨੇ ਲਾਗੇ ਬੰਨੇ ਇਹ ਸਾਰੇ ਚੀਜ਼ ਦਾ ਵਿਰੋਧ ਕਰ ਰਹੇ ਨੇ ਤੇ ਸਰਕਾਰਾਂ ਨੂੰ ਬੇਨਤੀ ਹੈ ਕਿ ਨੀਤੀਆਂ ਤੋਂ ਖਟਣਾ ਅਤੇ ਜਿਹੜੀ ਆ ਸਾਨੂੰ ਸੁਖਦੀ ਜ਼ਿੰਦਗੀ ਜਿਹੜੀ ਸਾਨੂੰ ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਮੀਨਾਂ ਦਿੱਤੀਆਂ ਸੀ ਉਹ ਜ਼ਮੀਨਾਂ ਜਿਹੜੀਆਂ ਅੱਜ ਅਸੀਂ ਉਹਨਾਂ ਤੇ ਚੰਗੀ ਖੇਤੀ ਕਰ ਸਕੀਏ ਤੇ ਖੇਤੀ ਕਰਕੇ ਆਪਣੇ ਜਿਹੜੇ 3 ਪੁੱਤ ਸਾਡੇ ਅੱਜ ਕਿਉਂ ਵਿਦੇਸ਼ਾਂ ਚ ਜਾ ਰਹੇ ਨੇ ਕਿਉਂਕਿ ਇਹ ਜ਼ਮੀਨਾਂ ਦੇ ਪੈਨੋ ਸਾਨੂੰ ਕੋਈ ਐਡਾ ਝੋਨੇ ਦਾ ਰੇਟ ਨਹੀਂ ਕੋਈ ਕਣਕ ਦਾ ਰੇਟ ਨਹੀਂ ਹਰ ਇੱਕ ਫੌਜੀ ਦੀ ਤਨਖਾਹ ਵੇਖੋ ਚਲੋ ਵਧੀਆ ਹਰ ਇੱਕ ਚੀਜ਼ ਦੇ ਵਿੱਚ ਵਾਧਾ ਹੋਇਆ ਪਰ ਝੋਨੇ ਦਾ ਉੱਥੇ ਦਾ ਉੱਥੇ ਰੇਟ ਹੈ ਅੱਜ ਤੋਂ ਨਿੱਕੇ ਹੁੰਦਿਆਂ ਤੋਂ ਹੀ ਵੇਖ ਰਹੇ ਆ ਕਣਕ ਦਾ ਵੀ ਉੱਥੇ ਦਾ ਉੱਥਾ ਡੇ ਰੇਟ ਹੈ ਕਿਸਾਨ ਮਜ਼ਦੂਰ ਹੈ ਦੋਵੇਂ ਹੀ ਹਰ ਇੱਕ ਪੱਖੋਂ ਜਿਹੜਾ ਛੋਟਾ ਵਰਗ ਹੈ ਕਿਸਾਨ ਹੈ ਹਰ ਇੱਕ ਪੱਖੋਂ ਇਹ ਮਾਰ ਰਿਹਾ ਹੈ ਅਤੇ ਸਾਡੀ ਅਪੀਲ ਹੈ ਸਾਰਿਆਂ ਨੂੰ ਸਰਕਾਰ ਨੂੰ ਪੁਰਜੋਲ ਤੇ ਜਿਤਨਾ ਅੱਜ ਕਾਨਫਰੰਸ ਕੀਤੀ ਗਈ ਹੈ ਸਾਰੇ ਲੀਡਰ ਸਾਹਿਬਾਨ ਸਾਰੇ ਇਕੱਠੇ ਹੋਏ ਨੇ ਪਿੰਡਾਂ ਵਿੱਚ ਮੁਵਜਾਇਰ ਮੁਜਾਰੇ ਹੋ ਰਹੇ ਨੇ ਇਹ ਸਰਕਾਰ ਦਾ ਜਿਹੜਾ ਇਹ ਪੋਲਿੰਗ ਦਾ ਜਿਹੜਾ ਵਿਰੋਧ ਕੀਤਾ ਜਾ ਰਿਹਾ ਹੈ ਕੋਈ ਵੀ ਐਦਾ ਐਮਐਲ ਕੋਈ ਵੀ ਗਾਂ ਬੋਟਾ ਲੈਣ ਆਊਗਾ ਸਾਡੇ ਪਿੰਡ ਇਹ ਡਟ ਕੇ ਉਹਦਾ ਵਿਰੋਧ ਕਰਾਂਗੇ ਜੇ ਸਾਡਾ ਸਾਥ ਨਹੀਂ ਦਿੰਦੇ ਹਾਲੇ ਤੱਕ ਇਹ ਪੋਲਿੰਗ ਲੈਂਡ ਪੋਲਿੰਗ ਤੇ ਕਿਸੇ ਵੀ ਐਮਐਲਏ ਦਾ ਕਿਸੇ ਵੀ ਕਿਸੇ ਦਾ ਬਿਆਨ ਨਹੀਂ ਆਇਆ ਕਿ ਸਰਕਾਰ ਗਲਤ ਕਰ ਰਹੀ ਹੈ ਭਾਵੇਂ ਕਿਉਂਕਿ ਸਰਕਾਰ ਦੀਆਂ ਸਾਰੀਆਂ ਨੀਤੀਆਂ ਨੇ ਅਸੀਂ ਬੇਨਤੀ ਕਰਦੇ ਹਾਂ ਅੱਜ ਸਾਰੇ ਜਿੱਤਰਾ ਬੈਠੇ ਆਂ ਇਹ ਕਾਨਫਰੰਸ ਦੇ ਵਿੱਚ ਕਿ ਅਸੀਂ ਕਦੇ ਵੀ ਨਹੀਂ ਹੋਣ ਦਵਾਂਗੇ ਅੱਗੇ ਤੋਂ ਵੀ ਵੱਡਾ ਜਿਹੜੀਆਂ ਕਾਨਫਰੰਸਾਂ ਕਰਕੇ ਅੱਜ ਅਸੀਂ ਇੱਕ ਮਤਾ ਪਾਇਆ ਗਿਆ ਹੈ ਇਹ ਜਿੱਤਰਾ ਪੰਚਾਇਤ ਵੱਲੋਂ ਮਤੇ ਪਏ ਨੇ ਗ੍ਰਾਮ ਸਭਾ ਪੰਚਾਇਤ ਵੱਲੋਂ ਮਤੇ ਪਏ ਨੇ ਹਰ ਇੱਕ ਮਤੇ ਪਾ ਕੇ ਸਰਕਾਰ ਨੂੰ ਅਸੀਂ ਦੇ ਰਹੇ ਆ ਕਿ ਇਹਦਾ ਅਸੀਂ ਵਿਰੋਧ ਕਰਦੇ ਆ ਜਿਹੜੀ ਪਾਲਿਸੀ ਤੁਸੀਂ ਲੈ ਕੇ ਆਏ ਜੇ ਤੇ ਇਹ ਸਾਡੇ ਤੇ ਨਾ ਲਾਗੂ ਕੀਤੀ ਜਾਵੇ ਸਾਨੂੰ ਮਾਰ ਨਾ ਮਾਰੀ ਜਾਵੇ ਕਿਸਾਨ ਅੱਗੇ ਹੀ ਕਰਜ਼ੇ ਥੱਲੇ ਨੱਪਿਆ ਏ ਹਰ ਇੱਕ ਚੀਜ਼ ਥੱਲੇ ਕਦੀ ਕਹਿੰਦੇ ਲਿਮਟਾਂ ਮਾਫ਼ ਕਰਾਂਗੇ ਉਹ ਕਿਉਂਕਿ ਡਾਨੀਆਂ ਬਾਨੀਆਂ ਦੇ ਕਰਜ਼ੇ ਮਾਫ਼ ਕੀਤੇ ਗਏ ਹਰ ਇੱਕ ਦੇ ਕਰਜ਼ੇ ਮਾਫ਼ ਹੋਏ ਨੇ ਪਰ ਕਿਸਾਨ ਦਾ ਅੱਜ ਤੱਕ ਵਾਅਦੇ ਕਰ ਲਿੰਦੇ ਨੇ ਕੋਈ ਕਿਸੇ ਕਿਸਾਨ ਗਰੀਬ ਦਾ ਕਰਜ਼ਾ ਨਹੀਂ ਮਾਫ਼ ਕੀਤਾ ਗਿਆ ਕਿ ਮਜ਼ਦੂਰ ਦਾ ਕਰਜ਼ਾ ਨਹੀਂ ਮਾਫ਼ ਕੀਤਾ ਗਿਆ ਇਹ ਜਿਹੜੀਆਂ ਸਰਕਾਰਾਂ ਆ ਅਡਾਨੀਆਂ ਬਾਨੀਆਂ ਦੇ ਹੱਥ ਦੇ ਵਿੱਚ ਵਿਕੀਆਂ ਨੇ ਤੇ ਅਸੀਂ ਇਹਨਾਂ ਦਾ ਵਿਰੋਧ ਕਰਦੇ ਹਾਂ ਤੇ ਕਦੇ ਵੀ ਇਹ ਕੰਮ ਨਹੀਂ ਹੋਣ ਦਵਾਂਗੇ ਤੇ ਪਿੰਡਾਂ ਦੇ ਵਿੱਚ ਅੱਗੇ ਵੀ ਪੂਰ ਜੋਰ ਤੇ ਅਸੀਂ ਇਕੱਠੇ ਹੋ ਕੇ ਲੜਾਂਗੇ ਇਹ ਅੱਜ ਕਾਨਫਰੰਸ ਕੀਤੀ ਗਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿ ਸ੍ਰੀ ਅਕਾਲ ਜੀ ਸਾਰੇ ਪੱਤਰਕਾਰ ਵੀਰਾਂ ਨੂੰ ਤੇ ਜਿੰਨੇ ਵੀ ਸਮੂਹ ਪੰਚਾਇਤਾਂ ਦੇ ਸਰਪੰਚ ਸਾਹਿਬ ਮੈਂਬਰ ਸਾਹਿਬਾਨ ਜਿੰਨੇ ਵੀ ਆਏ ਨੇ ਜਿਨ੍ਹਾਂ ਦੀ ਜ਼ਮੀਨ ਪੂਲਿੰਗ ਐਕਟ ਦੇ ਵਿੱਚ ਆ ਚੁੱਕੀ ਆ ਤੇ ਜੋ ਅੱਜ ਇੱਕ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਆ ਦੇਖੋ ਇਹ ਵੀ ਚਲੋ ਆਮ ਆਦੀ ਪਾਰਟੀ ਨਾਲ ਸਬੰਧ ਰੱਖਦੇ ਆ ਪਰ ਮਸਲਾ ਇਹ ਕਿ ਜਦੋਂ ਸਾਡੀ ਜਾਇਦਾਦ ਨਹੀਂ ਬਚੂਗੀ ਤਾਂ ਇਹ ਪਾਰਟੀ ਨੂੰ ਕੀ ਕਰਨਾ ਤੇ ਪਾਰਟੀਆਂ ਹੁੰਦੀਆਂ ਜਾਂਦੀਆਂ ਰਹਿੰਦੀਆਂ ਮੰਨ ਲਓ ਕਿ ਆਪਾਂ ਕੋਈ ਸੌ ਥੋੜਾ ਖਾਦੀ ਆ ਕਿ 10 20 ਸਾਲ ਸਰਕਾਰ ਇਸੇ ਪਾਰਟੀ ਦੀ ਰਹਿਣੀ ਹੈ ਜੇ ਸਰਕਾਰ ਕੱਲੋ ਚੇਂਜ ਹੋ ਜਾਂਦੀ ਦੂਜੀ ਨਹੀਂ ਲਾਗੂ ਕਰਦੀ ਪਹਿਲਾਂ ਹੀ ਸਾਨੂੰ ਦਿੰਦੀ ਹੈ ਕੀ ਕਰਾਂਗੇ ਇਹ ਹੁਣ ਸਾਨੂੰ 4800 ਗਾਜ ਸਾਡੀ ਜਗਾ ਲੈ ਕੇ ਸਾਨੂੰ 1000 ਗਾਜ ਦਾ ਪਲਾਟ ਦੇ ਰਿਆ ਤੇ 200 ਗਾਜ ਦਾ ਇੱਕ ਵਕਰਾ ਦੇ ਰੇ ਤੇ ਪੈਸਾ ਕਿੱਥੇ ਆ ਅਸੀਂ ਤੇ ਜਿੰਨਾਕ ਜਮੀਨ ਵਾਪਸ ਲੈਣ ਹੀ ਲੈਂਦੇ ਮੰਨ ਲਓ ਇੱਕ ਕਿਲਾ ਵੇਚਿਆ ਅਸੀਂ ਦਾ ਕਿਲੇ ਜਿੰਨੇ ਤੱਕ ਅਲੇ ਬਰੇ ਬਿਆਨ ਨਹੀਂ ਕਰਦਾ ਉਨੇ ਚਿਰ ਤੱਕ ਤੇ ਸਾਡੇ ਪਿਓ ਸਾਨੂੰ ਸੌਣ ਨਹੀਂ ਦਿੰਦੇ ਘਰ ਦੇ ਵਿੱਚ ਤੇ ਸਾਡੇ ਤੇ ਰਿਸ਼ਤੇ ਵੀ ਪੈਲੀਆਂ ਵੇਖ ਕੇ ਹੁੰਦੇ ਆ ਤੇ ਸਾਡੀਆਂ ਪੈਲੀਆਂ ਨੂੰ ਪੈ ਗਈ ਤੇ ਸਾਡਾ ਹੀ ਤੇ ਮੇਰੇ ਤਰ੍ਹਾਂ ਗਾ ਵਿਆਹ ਵੀ ਨਹੀਂ ਹੋਣਾ ਕਿਦਾ ਸੋ ਇਹ ਸਰਕਾਰ ਨੂੰ ਇਹ ਬੜਾ ਗੰਭੀਰ ਵਿਸ਼ਾ ਵਾ ਇਸ ਸਰਕਾਰ ਨੂੰ ਬੜਾ ਤਰੀਕੇ ਦੇ ਨਾਲ ਚੱਲਣਾ ਚਾਹੀਦਾ ਵਾ ਇਹ ਜਿਹੜੇ ਵੇਖੋ ਮਹੱਲੀ ਵਰਗੇ ਜਿਹੜੇ ਸ਼ਹਿਰ ਆ ਉੱਤੇ ਲੋਕ ਮਾਈਗ੍ਰੇਟ ਹੋ ਕੇ ਆਉਂਦੇ ਆ ਅੰਮ੍ਰਿਤਸਰ ਦੇ ਵਿੱਚ ਕੋਈ ਮਾਈਗ੍ਰੇਟ ਹੋ ਕੇ ਨਹੀਂ ਚ ਆਉਂਦਾ ਅੰਮ੍ਰਿਤਸਰ ਇੱਕ ਟੂਰਿਸਟਸ ਦਾ ਸ਼ਹਿਰ ਆ ਇੱਥੇ ਆਉਂਦੇ ਲੋਕ ਆ ਸਟੇ ਕਰਦੇ ਆ ਤੇ ਵਾਪਸ ਚਲੇ ਜਾਂਦੇ ਆ ਸੋ ਇਸ ਕਰਕੇ ਹਰ ਸ਼ਹਿਰ ਦੀ ਆਪਣ ਆਪਣੀ ਵੱਖੋ ਵੱਖਰੀ ਮਜਬੂਰੀ ਹੁੰਦੀ ਆ ਜਾਂ ਹਰ ਇੱਕ ਸ਼ਹਿਰ ਦਾ ਵੱਖੋ ਵੱਖਰਾ ਸਿਸਟਮ ਹੁੰਦਾ ਸੋ ਇਸ ਕਰਕੇ ਆਪਾਂ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਇਸ ਬੋਲਤੀ ਨੂੰ ਤੁਰੰਤ ਵਾਪਸ ਕੀਤਾ ਜਾਵੇ ਤਾਂ ਕਿ ਜਿਹੜੇ ਆ ਲੋਕਾਂ ਦੇ ਵਿੱਚ ਕਿਸਾਨਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਵਾ ਇਹਨੂੰ ਖਤਮ ਕੀਤਾ ਜਾ ਸਕੇ ਭਾਈ ਕੀ ਸਮਝਦੇ ਕਿਸਾਨਾਂ ਸਰਕਾਰ ਤੱਕ ਅਕਾਗਰੀ ਕੀ ਸਮਝਦੇ ਬਿਲਕੁਲ ਸਰ ਤੱਕ ਸਰਾਸਰ ਤੱਕ ਮੰਨ ਲਓ ਮੇਰੀ ਮਾਲਕੀ ਜ਼ਮੀਨ ਆ ਮੇਰੇ ਕੋਲ 4800 ਗੱਜ ਲੈ ਕੇ 1000 ਗੱਜ ਦੇਰੇ ਤੇ ਇਹਦੇ ਵਿੱਚ ਕੀ ਮੇਰਾ ਕੋ ਭਲਾ ਕਰ ਰਹੇ ਨਾ ਕੋ ਰੁਪਈਆ ਨਾ ਕੋ ਧੇਲੀ ਐ ਮਨ ਲਓ ਅੱਗੇ ਪੈਲੀ ਲੈਣੀ ਹੁਣ ਮੰਨ ਲਓ ਗੱਲ ਕਰਦੇ ਆ ਜੀ ਪ੍ਰਾਈਵੇਟ ਕਲੋਨੀਆ ਵਾਲੇ ਦੇ ਪ੍ਰਾਈਵੇਟ ਕਲੋਨੀ ਵਾਲੇ ਜੇ ਸਾਨੂੰ ਇਧਰੋਂ ਕਰੋੜ ਰੁਪਏ ਦਿੰਦੇ ਅਗਲੇ ਬੰਨੇ ਜਾ ਕੇ ਬਿਆਨਾ ਵੀ ਕਰ ਲੀਦਾ ਤੇ ਹੁਣ ਜੇ ਮੰਨ ਲਓ ਕਿ ਸਾਨੂੰ ਕੁਝ ਮਿਲੂਗਾ ਨੇ ਤੇ ਬਿਆਨਾ ਕਿਹਦਾ ਨਾ ਕਰ ਲਾਂਗੇ ਤੇ ਹਾਰ ਗਾਇਨੂੰ ਸਾਡੇ ਬੱਚਿਆਂ ਨੇ ਜਿਹੜੇ ਹੋਣ ਵਾਲੇ ਉਹਨਾਂ ਨੇ ਖੇਤੀਬਾੜੀ ਦਾ ਕੀ ਸਾਧਨ ਰਹਿ ਜਾਊਗਾ ਸਾਡਾ ਅਗਲਾ ਸਟੈਪ ਕੀ ਸਾਡਾ ਸਾਡਾ ਅਗਲਾ ਸਟੈਪ ਤੇ ਇਹੀ ਹੈ ਕਿ ਜੇ ਮੰਨ ਲਓ ਫਿਰ ਤੇ ਮਰ ਮਰਾਉਣ ਦੀ ਗੱਲ ਰਹਿ ਗਈ ਫਿਰ ਰੜਾਂਗੇ ਤੇ ਮਰਾਂਗੇ ਵੀ ਤੇ ਲੜਾਂਗੇ ਵੀ ਆਪਣੀ ਔਰ ਜ਼ਮੀਨਾਂ ਥੋੜਾ ਛੱਡ ਦੇਣੀਆਂ ਸਾਨੂੰ ਕੋਈ ਅਪੀਲ ਕਰਨਾ ਚਾਹੋਗੇ ਤੁਸੀਂ ਤੁਸੀਂ ਨਮਾਇंदे ਹੋ ਜੀ ਤੁਸੀਂ ਕਈ ਨਮਾਇंदे ਬੈਠੇ ਨੇ ਆਮ ਪਾਰਟੀ ਦੇ ਵੇਖੋ ਮੈਂ ਇਹ ਆਗਨਾਲ ਨਾ ਖੇਡੋ ਇਹ ਡੂਮਣੇ ਵਾਲੇ ਛੱਤੇ ਜਹਤ ਨਾ ਪਾਓ ਇਹ ਬੜਾ ਨੁਕਸਾਨ ਹੋ ਜਾਊਗਾ ਪਾਰਟੀ ਦਾ ਤੇ ਇਸ ਕਰਕੇ ਕਾਨੂੰਨ ਨੂੰ ਤੁਰੰਤ ਪ੍ਰਭਾਵ ਦੇ ਨਾਲ ਵਾਪਸ ਲਾਓ ਤਾਂ ਕਿ ਲੋਕ ਆਪਣਾ ਜਿਹੜਾ ਦੁਬਾਰਾ ਜਿਹੜੀ ਆਪਣੀ ਜ਼ਿੰਦਗੀ ਆ ਚੰਗੀ ਤਰ੍ਹਾਂ ਹੰਡਾ ਸਕਣ ਆਉਣ ਵਾਲੇ ਕਿੰਨੇ ਜਿਮਾਨ ਸਾਹਿਬ ਤੁਸੀਂ ਮਿਲੋਗੇ ਅਸੀਂ ਸਰ ਜੀ ਸਾਨੂੰ ਟਾਈਮ ਤੇ ਦੇਣ ਸਾਨੂੰ ਤੇ ਹੀ ਤੇ ਜਿੱਦੋ ਜਾਣੇ ਉੱਥੇ ਚੰਡੀਗੜ੍ਹ ਪੁੱਛਦੇ ਜੇ ਹੱਕ ਜੀ ਦੇ ਵਿਰੋਧ ਚ ਅਸੀਂ ਕਹਿੰਨੇ ਆ ਕਿ ਵਿਰੋਧ ਚ ਉਹਨਾਂ ਦੇ ਚਲੋ ਬਾਹਰ ਹੋ ਪੁਟ ਟਰੋਰਿਸਟ ਆਹੀ ਦੇ ਗੱਲ ਹੀ ਰੱਖਦੇ ਆ ਪਾਕੀ ਰੱਖਦੇ ਆ ਜੇ ਪਾਕ ਰੱਖਣੇ ਸਰਕਾਰ ਕਰਕੇ ਰੱਖਣੇਗੀ ਸਰਕਾਰ ਦਾ 2027 ਚ ਰਿਪੀਟ ਕਰ ਜੇ ਨਹੀਂ ਤਾਂ ਫਿਰ ਫਿਰ ਜੋ ਹਾਲ ਹੋਣਾ ਫਿਰ ਸਾਂਭ ਲੈਣਾ ਪਏ ਕੇਂਦਰ ਸਰਕਾਰ ਦੀਆਂ ਜਿਹੜੀਆਂ ਪਾਲਸੀਆਂ ਪੰਜਾਬ ਦੇ ਵਿੱਚ ਚਲਾਈਆਂ ਜਾ ਰਹੀਆਂ ਨੇ ਵੇਖੋ ਜੀ ਕੇਂਦਰ ਸਰਕਾਰ ਨੇ ਜੇ ਪਾਲਸੀਆਂ ਚਲਾਈਆਂ ਤੇ ਕੇਂਦਰ ਦੇ ਗਲ ਚ ਗੂੜ ਦੇ ਕੇ ਕਾਨੂੰਨ ਵਾਪਸ ਕਰਾਏ ਨਾ ਤੇ ਜੀ ਉਹਨਾਂ ਨੂੰ ਕਰਾ ਸਕਦੇ ਫਿਰ ਇਹਨਾਂ ਕੰਨਾਂ ਵੀ ਨਵਾਂ ਪੰਗਾ ਫਿਰ ਵੇਖੀ ਚੋ ਇਹ ਹੁਣ ਵੇਖੋ ਜੀ ਇਹ ਤੇ ਕਾਰਪੋਰੇਟ ਘਰਾਣਿਆਂ ਦੇ ਮਗਰ ਹੱਥ ਆ ਉਹੀ ਇਹਨਾਂ ਨੂੰ ਸਾਰਾ ਕੁਝ ਦੱਸ ਰਹੇ ਆ ਕਾਰਪੇਟ ਘਰਾਣੇ ਜਿਹੜੇ ਉਹ ਜ਼ਮੀਨਾਂ ਲੈਣੀਆਂ ਚਾਹੁੰਦੇ ਇਨਡਾਇਰੈਕਟਲੀ ਸਰਕਾਰ ਦੇ ਨਾਲ ਰਲ ਕੇ ਤੇ ਆ ਜੇ ਸਰਕਾਰ ਨਾਲ ਰਲਦੇ ਤੇ ਕਿਸਾਨ ਦੇ ਹੱਥ ਪੱਲੇ ਕੁਝ ਨਹੀਂ ਪਊਗਾ ਲੱਗਦਾ ਕਿ ਕਿਸਾਨੀ ਤੇ ਖਤਮ ਹੀ ਆ ਵੇਖੋ ਜੀ ਹੁਣ ਸਰ ਕੋਈ ਵੀ ਬੰਦਾ ਅੱਜ ਸਾਡੇ ਇੱਥੇ ਪ੍ਰੋਪਰਟੀਆਂ ਵੇਗ ਰੀਆਂ ਸੀ ਸਾਰਾ ਕੁਝ ਹੋ ਰਿਹਾ ਹੁਣ ਵਪਾਰੀ ਵਰਗ ਡਰ ਗਿਆ ਸਾਰਾ ਕੋਈ ਜ਼ਮੀਨ ਲੈ ਕੇ ਖੁਸ਼ ਹੀ ਨਹੀਂ ਸਾਰਾ ਕੁਝ ਸਟਾਪ ਸਟਾਪ ਹੋ ਚੁੱਕਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਮੇਰਾ ਨਾਮ ਅਵਤਾਰ ਸਿੰਘ ਪਿੰਡ ਅਦਲੀਵਾਲ ਤੋਂ ਜੀ ਕੀ ਲੋਡ ਪੈ ਗਈ ਹੈ ਜੀ ਪੂਰੀ 75 ਇਕੱਠੇ ਹੋਂ ਦੀ ਸਰਕਾਰ ਖਿਲਾਫ ਜਿਹੜਾ ਹੱਲਾ ਬੁਲਾਇਆ ਹੈ ਦੇਖੋ ਜੀ ਅੰਮ੍ਰਿਤਸਰ ਜ਼ਿਲ੍ਹੇ ਦੇ ਲਗਭਗ 19 ਪਿੰਡ ਇਸ ਲੈਂਡ ਪੁਲਿੰਗ ਸਕੀਮ ਦੇ ਵਿਚਾਰਿਆ ਨੇ ਲਗਭਗ ਜੰਡਿਆਲੇ ਤੋਂ ਲੈ ਕੇ ਰਾਜਸੰਸੀ ਅਦਲੀਵਾਲ ਛੀਨੇ ਸਾਰੇ ਜੀ ਤਬ ਲੱਗਨ ਤੱਕ ਸਾਰੇ ਪਿੰਡਾਂ ਦੇ ਮੋਹਤਵਾਰਾ ਦੇ ਸਰਪੰਚ ਸਾਹਿਬਾਨ ਇੱਥੇ ਇਕੱਠੇ ਹੋਏ ਆ ਜੀ ਅਸੀਂ ਐਸ ਪ੍ਰੈਸ ਕਾਨਫਰੰਸ ਦੇ ਜ਼ਰੀਏ ਸਰਕਾਰ ਤੱਕ ਇਹ ਆਵਾਜ਼ ਪਹੁੰਚਾਉਣਾ ਚਾਹੁੰਦੇ ਆ ਜੀ ਇਹਨਾਂ ਦੇ ਵਿੱਚ ਕੋਈ ਪਾਰਟੀ ਵਾਈ ਵਾਲਾ ਬੰਦਾ ਨਹੀਂ ਜੀ ਕੋਈ ਕਿਸਾਨ ਜਿਹਾ ਬੰਦੀ ਦਾ ਬੰਦਾ ਨਹੀਂ ਪਰ ਉਹਨਾਂ ਸ਼ਾਬਾਸ਼ ਜੋ ਸਾਡਾ ਇਸ ਇਸ ਸਕੀਮ ਦੇ ਵਿਰੁੱਧ ਸਾਡਾ ਸਾਥ ਦੇ ਰਹੇ ਨੇ ਅਸੀਂ ਇਸ ਕਿਸਾਨ ਮਾਰੂ ਨੀਤੀ ਦੇ ਵਿਰੁੱਧ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਜੀ ਇੱਕ ਵੀ ਕਿਸਾਨ ਇਹਨਾਂ 19 ਪਿੰਡਾਂ ਦੇ ਵਿੱਚੋਂ ਸਹਿਮਤ ਨਹੀਂ ਹੈਗਾ ਜੀ ਜੋ ਇਹ ਸਕੀਮ ਦਾ ਸਮਰਥਨ ਕਰਦਾ ਹੋਵੇ ਸਰਕਾਰ ਸਾਰਾ ਸਰ ਝੂਠ ਬੋਲ ਰਹੀ ਹੈ ਜੀ ਅਸੀਂ ਇੱਕ ਮੀਟਿੰਗ ਹੋਈ ਸੀ ਜਿਹਦੇ ਮਨੀਸ਼ ਸੁਸੋਦੀਆ ਜੀ ਸਤਿੰਦਰ ਜੈਨ ਹਰਦੀਪ ਸਿੰਘ ਮੁੰਡੀਆਂ ਅਤੇ ਪ੍ਰਿੰਸੀਪਲ ਸੈਕਟਰੀ ਆਏ ਸੀ ਉਥੇ ਡਿਬੇਟ ਚੱਲੀ ਕਾਫੀ 1-2 ਘੰਟੇ ਜੀ ਉਹਨਾਂ ਸਾਨੂੰ ਹਰ ਹਿੱਲੇ ਮਨਾਉਣ ਦੀ ਕੋਸ਼ਿਸ਼ ਕੀਤੀ ਉਹਨਾਂ ਇਹਨਾਂ ਲਗਭਗ 150 ਪਿੰਡਾਂ ਦੇ ਸਰਪੰਚ ਸੱਦੇ ਸੀ ਤੇ ਸਰਪੰਚਾਂ ਜਦੋਂ ਉਹਨਾਂ ਨੂੰ ਸਵਾਲ ਕੀਤੇ ਉਹਨਾਂ ਨੂੰ ਜਵਾਬ ਨਹੀਂ ਆਏ ਜੀ ਉਹਨਾਂ ਫਿਰ ਸਾਨੂੰ ਇਹ ਕਿਹਾ ਵੀ ਅਸੀਂ ਮਹੀਨੇ ਦੇ ਵਿੱਚ ਵਿੱਚ ਇਹ ਸਕੀਮ ਨੂੰ ਰੱਦ ਕਰ ਦਾਂਗੇ ਫਿਰ ਹਫ਼ਤੇ ਬਾਅਦ ਉਹਨਾਂ ਮੀਟਿੰਗ ਰੱਖ ਲਈ ਉਸ ਮੀਟਿੰਗ ਦੇ ਵਿੱਚ ਉਹਨਾਂ ਜਿਨ੍ਹਾਂ ਪਿਛਲੀ ਵਾਰ ਉਹਨਾਂ ਨੂੰ ਸਖਤ ਸਵਾਲ ਕੀਤੇ ਸੀ ਜਾਂ ਜਿਨ੍ਹਾਂ ਵਿਰੋਧ ਜਤਾਇਆ ਸੀ ਉਹਨਾਂ ਨੂੰ ਅੰਦਰ ਹੀ ਨਹੀਂ ਜਾਣ ਦਿੱਤਾ ਤੇ ਉਹਨਾਂ ਦੇ ਵਿੱਚ ਉਸ ਮੀਟਿੰਗ ਦੇ ਚ ਉਹਨਾਂ 2-300 ਬੰਦਾ ਆਪਣਾ ਹੀ ਵਿੱਚ ਵਾੜਿਆ ਸੀ ਤੇ ਬਾਹਰ ਆ ਕੇ ਪ੍ਰੈਸ ਕਾਨਫਰੰਸ ਕਰਤੀ ਕਿ ਸਾਡੇ ਨਾਲ ਸਾਰੇ ਕਿਸਾਨ ਸਹਿਮਤ ਹੋ ਗਏ ਜੋ ਕਿ ਸਰਾਸਰ ਝੂਠ ਹੈ ਜੀ ਇਹ ਦੁਨੀਆ ਦੀ ਐਸੀ ਪਹਿਲੀ ਨੀਤੀ ਹੈ ਜੀ ਜਿਹੜੀ ਸਰਕਾਰ ਕਹਿੰਦੀ ਹੈ ਵੀ ਮੁਫਤ ਜ਼ਮੀਨ ਸਾਨੂੰ ਦੇ ਦੋ ਸਾਡੀ ਜ਼ਮੀਨ ਸਾਥੋਂ ਲੈ ਕੇ ਤਾਂ ਸਾਨੂੰ ਫੇਰ ਉਹ ਮੁੱਲ ਦੇਣਾ ਚਾਹੁੰਦੀ ਹੈ ਜਿਹੜੇ ਸਾਨੂੰ ਪਲਾਟ ਦੇਣੇ ਆ ਉਹਦੇ ਤੇ ਫੇਰ ਖਰਚੇ ਚੜ੍ਹਨੇ ਆ ਕਈ ਤਰ੍ਹਾਂ ਦੇ ਉਹਨੂੰ ਹੀ ਆਪਾਂ ਡਵੈਲਪ ਕਰਨ ਲਈ ਫੇਰ ਸਾਢੇ ਕਰੋੜ 2 ਕਰੋੜ ਤੱਕ ਖਰਚੇ ਚੜਨਾ ਹੈ ਜੀ ਅਤੇ ਜਿਹੜੇ ਸਾਨੂੰ ਪਲਾਟ ਦੇਣੇ ਆ ਫਿਰ ਉਹ ਵੀ ਸਾਡੇ ਮਨਪਸੰਦ ਨਹੀਂ ਦੇਣੇ ਜੀ ਉਹ ਵੀ ਡਰਾ ਨਿਕਲਣਗੇ ਸਾਡੀ ਉਥੇ ਚੰਡੀਗੜ੍ਹ ਮਹਾਲੇ ਦੇ ਕਿਸਾਨਾਂ ਨਾਲ ਗੱਲ ਹੋਈ ਜਿਹੜਾ ਕਹਿੰਦੇ ਮਹਾਲੀ ਇੱਕ ਸਕੀਮ ਕਾਮਯਾਬ ਹੋਈ ਹੈ ਉਹਨਾਂ ਦੇ ਕਹਿਣਾ ਸੀ ਜੀ ਸਾਨੂੰ ਅਜੇ ਤੱਕ ਪਲਾਟ ਨਹੀਂ ਮਿਲੇ ਤੇ ਜੇ ਪਲਾਟ ਦੇ ਰਹੇ ਆ ਸਰਕਾਰ ਦੀ ਸ਼ਰਤ ਹੈ ਕਿ ਜਿਹੜਾ ਤੁਹਾਡ ਕੋਲ ਜ਼ਮੀਨ ਜਾਂ ਕਿੱਲੇ ਖਰੀਦੇ ਗਏ ਨੇ ਜਾਂ ਫ੍ਰੀ ਫੰਡ ਜ ਲੈ ਗਏ ਨੇ ਤੁਹਾਨੂੰ ਉਸ ਪਲਾਟ ਦੇ ਵਿੱਚੋਂ ਆਪਾਂ ਪਲਾਟ ਨਹੀਂ ਦੇਣੇ ਤੁਸੀਂ ਉਹ ਤੋਂ 5-7 ਕਿਲੋਮੀਟਰ ਪਿੱਛੇ ਜਾ ਕੇ ਤੁਸੀਂ ਆਪਣਾ ਆਪਣਾ ਜਿਹੜਾ ਵੀ 1000 ਜਾਂ 1200 ਗਾਜਾ ਉਸੇ ਤੁਸੀਂ ਆਪਣੀ ਦਾਵੇਦਾਰੀ ਕਰ ਸਕਦੇ ਹੋ ਉਹਨਾਂ ਦਾ ਸੋ ਇਹ ਰੇਟ ਚੱਲਣ ਦੇ ਵੇਖੋ ਜੀ ਸਰਕਾਰ ਦਾ ਅਸੀਂ ਉਹਦੋਂ ਵੀ ਗੱਲ ਕੀਤੀ ਸੀ ਫੇਰ ਗੱਲ ਕਰਦੇ ਆ ਸਿਰਫ ਇੱਕੋ ਸਕੀਮ ਕਰਕੇ ਇਹ ਸਰਕਾਰ ਦਾ ਬੇੜਾ ਕਰਕ ਹੋ ਰਿਹਾ ਤੇ ਜਿੱਥੋਂ ਤੱਕ ਸਾਡੇ ਵੇਖਣ ਦੀ ਗੱਲ ਲਈ ਆ ਇਹ ਸਕੀਮ ਪੰਜਾਬ ਦੇ ਉੱਤੇ ਥੋਪੀ ਜਾ ਰਹੀ ਹੈ ਦਿੱਲੀ ਵਾਲਿਆਂ ਵੱਲੋਂ ਜਿਨ੍ਹਾਂ ਨੂੰ ਪੰਜਾਬ ਬਾਰੇ ਕੁਝ ਨਹੀਂ ਪਤਾ ਉਹਨਾਂ ਦੇ ਕੀ ਮਨਸ਼ਾ ਵਾ ਕਿਉਂ ਸਾਡੇ ਜ਼ਮੀਨਾਂ ਲੁੱਟਣਾ ਚਾਹ ਰਹੇ ਨੇ ਕੀ ਉਹਨਾਂ ਦੇ ਸਮੇਂ ਦੇ ਨੀਤੀਆਂ ਨੇ ਇਹ ਤਾਂ ਉਹਨਾਂ ਨੂੰ ਪਤਾ ਹੋਊਗਾ ਪਰ ਇਹ ਹੁਣ ਦੇ ਸਮੇਂ ਦੇ ਵਿੱਚ ਅਸੀਂ ਇਹੋ ਕਵਾਂਗੇ ਵੀ ਇਹ ਸਰਾਸਰ ਹੀ ਵੇਖੋ ਸਾਰਿਆਂ ਦੀ ਕਈਆਂ ਦੀ ਤਾਂ ਸਾਰੇ ਸਾਰੇ ਜ਼ਮੀਨ ਵਿੱਚ ਆ ਗਈ ਉਹ ਕੀ ਕਰਨਗੇ 플ੌਟਾਂ ਦਾ ਕੀ ਕਰਨਗੇ ਇੱਕ ਅਮਿਤ ਅਮਨ ਅਰੋੜਾ ਜੀ ਮੇਰੇ ਖਿਆਲ ਨਾਲ ਪੰਜਾਬ ਆਮ ਆਦਮੀ ਦੇ ਪ੍ਰਧਾਨ ਨੇ ਜੀ ਪ੍ਰੈਸ ਕਾਨਫਰੰਸ ਕਰ ਰਹੇ ਸੀਗੇ ਇਹ ਪੱਤਰਕਾਰ ਭਾਈ ਨੇ ਉਹਨੂੰ ਸਵਾਲ ਪੁੱਛਿਆ ਵੀ ਇਹ ਤੁਸੀਂ ਪਾਲਸੀ ਲੈ ਆ ਰਹੇ ਜੀ ਤੁਸੀਂ ਕਹਿੰਦੇ ਲੱਖ ਲੱਖ ਦਵਾਂਗੇ ਕਿੰਨਾ ਚਿਰ ਦੋਗੇ ਇਹ ਕਿਹੜੀ ਉਸ ਵੇਲੇ ਤੁਹਾਡੇ ਡਵੈਲਪ ਹੋਣੀ ਆ ਉਹ ਕਹਿੰਦਾ ਜੀ ਮੈਂ ਕਦੋਂ ਅਸਲ ਡਵੈਲਪ ਹੋਣੀ ਆ ਇਹ ਡਵੈਲਪ ਹੋਣ ਨੂੰ 10 ਸਾਲ 20 ਸਾਲ ਲੱਗਣਗੇ ਇਹਦਾ ਮਤਲਬ ਵੀ ਸਾਹੀਂ 10 ਦਾ 20 ਵੀ ਸਾਲ ਭੁੱਖੇ ਰਵਾਂਗੇ ਅਸੀਂ ਤਾਂ ਕਿਤੇ ਦਿਹਾੜੀ ਕਰਨ ਜੋਗੇ ਨਹੀਂ ਰਹਿਣਾ ਜੀ ਕਿਸਾਨ ਦਾ ਇੱਕੋ ਇੱਕ ਕੀਤਾ ਵਾ ਕਿਸਾਨੀ ਜਦੋਂ ਚੋ ਕਿਹੋ ਕਿਲਾ ਤੇ ਭਾਵੇਂ ਕਿਹੋ ਦਾ ਕਿੱਲੇ ਜਦੋਂ ਚੋ ਆਪਣਾ ਪਰਿਵਾਰ ਪਾਲਦਾ ਜਾਂ ਆਪਣਾ ਜੋ ਵੀ ਕਾਰੋਬਾਰ ਕਰਦਾ ਜੀ ਕੈਰਲ ਗੇਲਿਕ ਕਿਸਾਨ ਨੂੰ ਖਤਮ ਕੀਤਾ ਜਾ ਰਿਹਾ ਪੰਜਾਬ ਚ ਬਿਲਕੁਲ ਹੀ ਖਤਮ ਕੀਤਾ ਜਾ ਰਿਹਾ ਜੀ ਇਹ ਸਰਕਾਰਾਂ ਦੀਆਂ ਵੇਖੋ ਮੈਂ ਪਿੱਛੇ ਜਿਹੜੇ ਆਪਣੇ ਦਿੱਲੀ ਧਰਨੇ ਲਾਉਂਦੇ ਰਹੇ ਜੀ 2020 ਕੀ ਦੇ ਵਿੱਚ ਉਥੇ ਬੀਜਪੀ ਬੀਜਪੀ ਕਿਡਾ ਧੱਕਾ ਕਰਨ ਜਾ ਰਹੀ ਸਭ ਕੁਝ ਕਾਰਪੋਰੇਟਾਂ ਦਾ ਹੱਕ ਦੇਣ ਜਾ ਰਹੀ ਹੁਣ ਆਮ ਆਦਮੀ ਵਾਲੇ ਆਪਾਂ ਇੱਕ ਬਦਲਾਅ ਕਰਕੇ ਇਹ ਸਰਕਾਰ ਨੂੰ ਲੈ ਕੇ ਆਏ ਆਪਾਂ ਸਾਰੇ ਅਸੀਂ ਵੇਖੋ ਇੱਥੇ 90% ਆਮ ਆਦਮੀ ਦੇ ਸਰਪੰਚ ਜੀ ਆਗੂ ਬੈਠੇ ਨੇ ਪਰ ਪਾਰਟੀਆਂ ਨਾਲ ਆਪਾਂ ਰੋਣਾ ਜੀ ਜੇ ਸਾਡੀਆਂ ਜ਼ਮੀਨਾਂ ਇਸ ਵਾਰ ਤੋਂ ਖੋਲੀਆਂ ਅਸੀਂ ਪਾਰਟੀ ਦੇ ਵਰਕਰ ਹੀ ਕਰਨ ਜੋਗੇ ਰਵਾਂਗੇ ਬਾਅਦ ਚੋਂ ਪਰ ਲੱਗਦਾ ਕਿ ਜਿਹੜਾ ਕਿਸਾਨ ਤੇ ਦੁਕਾਨਦਾਰ ਦਾ ਨਵਾਂ ਮਸਦਾ ਰਿਹਾ ਉਹ ਵੱਖਰਾ ਕੀਤਾ ਜਾ ਰਿਹਾ ਕਿਉਂਕਿ ਜੇ ਕਿਸਾਨ ਨਹੀਂ ਰਹੋਗਾ ਦੁਕਾਨਦਾਰ ਕਿੱਥੋਂ ਕੰਮ ਦੇਖੋ ਜੀ ਦੁਕਾਨਦਾਰੀ ਤਾਂ ਕਿਸੇ ਤਾਂ ਹੈ ਨਾ ਜੇ ਕੋਈ ਉਸ ਕੋ ਪੈਸੇ ਲੈ ਕੇ ਜਾਊਗਾ ਤੇ ਜੇ ਕਿਸੇ ਨੂੰ ਆਮਦਨ ਹੀ ਨਾ ਰਹੀ ਹੁਣ ਇਹ ਸਾਲ ਕੋ ਮੁਕਤ ਜਮੀਨ ਲੈਣਾ ਚਾਹ ਰਹੇ ਸਾਡ ਕੋ ਆਮਦਨ ਦਾ ਸਾਧਨ ਦੱਸੋ ਨਾ ਕੋ ਸਾਨੂੰ ਪੈਸਾ ਦੇਣਾ ਹੈ ਨਾ ਹੀ ਉਥੇ ਕੋ ਬਜਾਈ ਕਰ ਸਕਦੇ ਆ ਕਿਸਾਨ ਜਾਊਗਾ ਤੇ ਜਾਊ ਕਿੱਧਰ ਪਰ ਲੱਗਦਾ ਕਿ ਇਕੱਲਾ ਕਿਸਾਨ ਨਹੀਂ ਕਾਪੀ ਜਿਹੜੇ ਕਿਤੇ ਇਨਸਾਨੀ ਦੇ ਨਾਲ ਖਤਮ ਹੁੰਦੇ ਨਜ਼ਾਰੇ ਉਹਨਾਂ ਨੂੰ ਵੀ ਬਾਹਰ ਨਿਕਲਣਾ ਚਾਹੀਦਾ ਕਦੇ ਹਰ ਦੁਨੀਆ ਦਾ ਕੋਈ ਵੀ ਕਿਤਾ ਜੀ ਜ਼ਮੀਨ ਦੇ ਨਾਲ ਹੀ ਜੁੜਿਆ ਹੋਇਆ ਜੋ ਵੀ ਆ ਕਿਸੇ ਦੀ ਜਿੱਥੇ ਹੁਣ ਬੇਸ਼ੱਕ ਯੂਕਰੇਨ ਦੀ ਜੰਗ ਵੇਖ ਲਓ ਜਾਂ ਅਮਰੀਕਾ ਜਾਂ ਕਿਤੇ ਵੀ ਆ ਜਿੱਥੇ ਜ਼ਮੀਨ ਉਪਜਾਊ ਆ ਮੁਲਕ ਉਹਦੇ ਪਿੱਛੇ ਹੀ ਲੜਦੇ ਆ ਬੰਜਰ ਦੇਗਿਸਤਾਨ ਦੇ ਪਿੱਛੇ ਕੋਈ ਨਹੀਂ ਲੜਦਾ ਜੀ ਤੇ ਸਾਡੀ ਪੰਜਾਬ ਦੀ ਜਿਹੜੀ ਸੋਹਣੀ ਵਧੀਆ ਜ਼ਮੀਨ ਸੀ ਉਪਜਾਊ ਜ਼ਮੀਨ ਇਹ ਸਾੜ ਤੋਂ ਹੀ ਖੋਣਾ ਚਾ ਰਹੇ ਤੇ ਖੋਗੇ ਵੇਖੋ ਨਾ ਕੋਈ ਸਾਨੂੰ ਮਾਣ ਪੱਤਾ ਨਾ ਕੋਈ ਪੈਸਾ ਨਾ ਕੋ ਉਜਾੜਾ ਪਤਾ ਨਾ ਕੋਈ ਅਗਲੇ ਦਿਨਾਂ ਕੋ ਪਾਲਸੀ ਹੈ ਵੀ ਜੇ ਉਜੜਾਂਗੇ ਤੇ ਜਾਵਾਂਗੇ ਕਿੱਥੇ ਇਹਨਾਂ ਦੇ ਪਿੰਡ ਜਾੜ ਰਿਹਾ ਜੀ